ਸਾਰਗ ਮਹੱਲਾ ਤੀਜਾ ਅਸ਼ਟਪਦੀਆ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮਨ ਮੇਰੇ ਹਰ ਕੈ ਨਾਮ ਵਡਾਈ।
ਸਤਿਗੁਰੂ ਮਹਾਰਾਜ ਸਾਹਿਬ ਤੀਜੇ ਪਾਤਸ਼ਾਹ ਜੀ ਨੂੰ ਸਿੱਖਾਂ ਨੂੰ ਪੁੱਛਿਆ, ਮਹਾਰਾਜ ਵਡਿਆਈ ਦੁਨੀਆ ਦੇ 'ਚ ਬਹੁਤ ਵੱਡੀਆਂ ਵੱਡੀਆਂ ਪਦਵੀਆਂ ਹਨ, ਲੋਕਾਂ ਨੂੰ ਬੜੀ ਵਡਿਆਈ ਸਮਝੀ, ਕੋਈ ਰਾਜਾ ਬਣਨ ਦੀ, ਕੋਈ ਸਰਦਾਰ ਬਣਨ ਦੀ, ਕੋਈ ਅਮੀਰ ਬਣਨ ਦੀ ਵਡਿਆਈ ਸਮਝਦਾ ਹੈ, ਕੋਈ ਸਾਧ ਬਣਨ ਦੀ ਵਡਿਆਈ ਸਮਝਦਾ ਹੈ, ਕੋਈ ਦੁਨੀਆ 'ਚ ਦੇਵਤਾ ਬਣਨ ਦੀ ਵਡਿਆਈ ਸਮਝਦਾ ਹੈ, ਕੋਈ ਰਿੱਧੀਆਂ ਸਿੱਧੀਆਂ ਦੀ ਵਡਿਆਈ ਸਮਝਦਾ ਹੈ। ਆਪ ਦੱਸੋ ਮਹਾਰਾਜ ਵਡਿਆਈ ਅਸਲ 'ਚ ਹੈ ਕੀ ਚੀਜ਼? ਤਾਂ ਸਤਿਗੁਰੂ ਜੀ ਫਰਮਾਉਂਦੇ ਨੇ, ਇੱਕ ਅਦਵੈਤ ਰੂਪ ਪਰਮੇਸ਼ਰ ਓਮਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਮਨ ਮੇਰੇ ਹਰ ਕੈ ਨਾਮ ਵਡਾਈ।
ਹੇ ਮੇਰੇ ਪਿਆਰੇ, ਆਪਣੇ ਮਨ 'ਚ ਨਿਸ਼ਚੈ ਕਰ।
ਪੱਪਾ ਲਾਉਂਗਾ।
ਥਾਪੇ 'ਚ ਪੱਪਾ ਰਹਿ ਗਿਆ, ਲਾ ਦੇਣਾ ਮਗਰੋਂ।
ਮੇਰੇ ਹਰ ਕੈ ਨਾਮ ਵਡਾਈ।
ਹੇ ਮੇਰੇ ਪਿਆਰੇ ਮਨਾ, ਪਰਮੇਸ਼ਰ ਦੇ ਨਾਮ ਕਰਕੇ ਵਡਿਆਈ ਪ੍ਰਾਪਤ ਹੁੰਦੀ ਹੈ।
ਹਰ ਬਿਨ ਅਵਰ ਨਾ ਜਾਣਾ ਕੋਈ।
ਅਸੀਂ ਅਕਾਲ ਪੁਰਖ ਤੋਂ ਬਗੈਰ ਅਵਰ ਸਥਾਨ 'ਚ ਹੋਰ ਕੋਈ ਨਹੀਂ ਜਾਣਦੇ ਹਾਂ।
ਹਰ ਕੈ ਨਾਮ ਮੁਕਤ ਗਤ ਪਾਈ।
ਜਿਸ ਕਿਸੇ ਨੇ ਮੁਕਤੀ ਚਾਰ ਪ੍ਰਕਾਰ ਦੀ ਸਵਰਗ ਦੀ, ਸਰਗੁਣ ਦੀ ਮੁਕਤੀ ਪਾਈ ਹੈ, ਬਕੁੰਠ ਦੀ, ਉਹਨ ਵੀ ਹਰੀ ਦੇ ਨਾਮ ਕਰਕੇ ਪਾਈ ਹੈ। ਤੇ ਗਤੀ ਪਰਮੇਸ਼ਰ ਦੀ ਕੈਵਲ ਮੁਕਤੀ ਵੀ ਜਿਸ ਕਿਸੇ ਨੂੰ ਪਾਈ ਹੈ, ਪਰਮੇਸ਼ਰ ਦੇ ਨਾਮ ਕਰਕੇ ਹੀ ਪਾਈ ਹੈ।
ਰਹਾਉ। ਸ਼ਬਦ ਭਉ ਭੰਜਨ ਜਮ ਕਾਲ ਨਿਖੰਜਨ।
ਇਹ ਗੁਰੂ ਸਾਹਿਬ ਦਾ ਸ਼ਬਦ ਜਿਹੜਾ ਉਪਦੇਸ਼ ਹੈ, ਸ਼ਬਦ
ਸ਼ਬਦ ਭਉ ਭੰਜਨ
ਇਹ ਦੁਨੀਆ ਦੇ ਭੈ ਸੱਤ ਪ੍ਰਕਾਰ ਦੇ ਭੰਨਣ ਵਾਲਾ ਹੈ, ਅਤੇ ਜਮ ਕਾਲ ਜਿਹੜਾ ਕਾਲ ਕਰਨ ਵਾਲਾ ਹੈ, ਜਮ ਰੂਪ ਕਾਲ, ਉਹਨੂੰ ਵੀ ਨਿਖੰਜਨ ਕੱਟਣ ਵਾਲਾ ਹੈ, ਜੰਮਣ ਮਰਨ ਰੂਪ ਕਾਲ ਨੂੰ ਵੀ ਕੱਟਣ ਵਾਲਾ ਹੈ,
ਜਮ ਕਾਲ ਨਿਖੰਜਨ। ਹਰ ਸੇਤੀ ਲਿਵ ਲਾਈ।
ਹਰੀ ਦੇ ਨਾਲ ਲਿਵ ਲਗਾਉਣ ਵਾਲਾ ਐਸਾ ਸ਼ਬਦ ਹੈ। ਗੁਰੂ ਸਾਹਿਬ ਦੇ ਸ਼ਬਦ ਕਰਕੇ ਸਾਰੇ ਸੁੱਖ ਪ੍ਰਾਪਤ ਹੁੰਦੇ, ਦੁੱਖਾਂ ਦੀ ਨਿਵਰਤੀ ਹੁੰਦੀ ਹੈ।
ਹਰ ਸੁਖ ਦਾਤਾ ਗੁਰਮੁਖ ਜਾਤਾ।
ਇਹ ਗੁਰਮੁਖਾਂ ਨੂੰ ਗੁਰਾਂ ਦੁਆਰਾ ਜਾਣਿਆ ਕਿ ਪਰਮੇਸ਼ਰ ਹੀ ਸੁੱਖਾਂ ਦਾ ਦਾਤਾ ਹੈ।
ਸਹਜੇ ਰਹਿਆ ਸਮਾਈ।
ਸੁਤੇ ਹੀ ਉਹਨਾਂ ਗੁਰਮੁਖਾਂ ਦਾ ਮਨ ਮਹਾਰਾਜ 'ਚ ਸਮਾਇਆ ਰਹਿੰਦਾ, ਲੀਨ ਹੋਇਆ ਰਹਿੰਦਾ ਹੈ।
ਭਗਤਾਂ ਕਾ ਭੋਜਨ ਹਰ ਨਾਮ ਨਿਰੰਜਨ।
ਭਗਤਾਂ ਜਨਾਂ ਦੀ ਖੁਰਾਕ ਜਿਹੜਾ ਭੋਜਨ ਹੈ, ਪਰਮੇਸ਼ਰ ਨਿਰੰਜਨ ਸੁੱਧ ਸਰੂਪ ਜੋ ਹੈ, ਉਹਦੇ ਨਾਮ ਦਾ ਹੀ ਭੋਜਨ ਹੈ। ਇਸੇ ਕਰਕੇ ਉਹ ਆਤਮ ਤ੍ਰਿਪਤੀ ਕਰਕੇ ਆਨੰਦ ਰਹਿੰਦੇ ਹਨ।
ਪੈਨਣ ਭਗਤ ਬਡਾਈ।
ਅਤੇ ਪਰਮੇਸ਼ਰ ਦੀ ਭਗਤੀ ਦੀ ਜਿਹੜੀ ਵਡਿਆਈ ਪ੍ਰਾਪਤ ਹੋਣੀ, ਇਹੋ ਹੀ ਪਹਿਨਣਾ ਸਿਰੋਂ ਪਾਉ ਪਹਿਰਦੇ ਹਨ। ਭਗਤ ਸਿਰ ਪਾਉ ਦਿਓ ਪ੍ਰਭੂ ਆਪਣੇ।
ਨਿਜ ਘਰ ਵਾਸਾ ਸਦਾ ਹਰ ਸੇਵਨ।
ਹਰੀ ਅਕਾਲ ਪੁਰਖ ਦਾ ਹੀ ਭਜਨ ਕਰਦੇ ਐ, ਉਹਨਾਂ ਦਾ ਸਤ ਸਰੂਪ ਰੂਪੀ ਘਰ 'ਚ ਵਾਸਾ ਹੋਇਆ ਹੈ।
ਹਰ ਦਰ ਸੋਭਾ ਪਾਈ।
ਹਰੀ ਦੀ ਦਰਗਾਹ ਸਾਧ ਸੰਗਤ 'ਚ ਵੀ ਉਹ ਸੋਭਾ ਪਾਉਂਦੇ ਐ, ਹਰੀ ਦੇ ਦਰ ਗਿਆਨ 'ਚ ਵੀ ਸਥਿਤ ਹੋ ਕੇ ਸੋਭਾ ਪਾਉਂਦੇ ਐ, ਹਰੀ ਦਰ ਸੱਚਖੰਡ 'ਚ ਵੀ ਉਹ ਸੋਭਾ ਪਾਉਂਦੇ ਹਨ।
ਹਰੀ ਦਰ ਅੰਦਰ ਹੀ ਹੈ ਤੁਰੀ ਰੂਪ, ਉਹ ਚ ਸੋਭਾ ਪਾਉਂਦੇ ਹਨ।
ਮਨਮੁਖ ਮਨਮੁਖ ਬੁੱਧ ਕਾਚੀ ਮਨੂਆ ਡੋਲੇ।
ਜਿਹੜੇ ਮਨਮੁਖ ਹੈ ਬੁੱਧ ਉਹਦੀ ਕੱਚੇ ਪਦਾਰਥਾਂ 'ਚ ਲੱਗੀ ਕੱਚੀ ਹੈ, ਮਨ ਪਦਾਰਥਾਂ ਵੱਲ ਡੋਲਦਾ ਰਹਿੰਦਾ ਹੈ।
ਅਕਥ ਨਾ ਕਥਾ ਕਹਾਣੀ।
ਉਹ ਅਕਥ ਸਰੂਪ ਦੀ ਕਥਾ ਕਥਨ ਨਹੀਂ ਕਰਨ ਜਾਣਦੇ, ਨਾ ਕਿਸੇ ਪੂਰੇ ਗੁਰੂ ਦੀ ਪ੍ਰਾਪਤੀ ਹੋਈ ਹੈ, ਇਉਂ ਕਥ ਦੀ ਕਥਾ ਨਹੀਂ ਕਹਿ ਸਕਦੇ।
ਗੁਰਮਤਿ ਨਿਹਚਲ ਹਰ ਮਨ ਵਸਿਆ।
ਜਿਨ੍ਹਾਂ ਦੇ ਗੁਰਮਤਿ ਦੁਆਰਾ ਅਚਲ ਸਰੂਪ ਹਰੀ ਮਨ 'ਚ ਵਸ ਗਿਆ ਹੈ, ਉਹਨਾਂ ਦੀ ਬਾਣੀ ਅੰਮ੍ਰਿਤ ਦੀ ਭਰੀ ਹੋਈ ਹੈ, ਸੱਚੀ ਬੋਲਦੇ ਹਨ, ਅਮਰ ਕਰਨ ਵਾਲੀ ਬਾਣੀ ਹੈ।
ਅੰਮ੍ਰਿਤ ਸਾਚੀ ਬਾਣੀ। ਮਨ ਕੇ ਤਰੰਗ ਸ਼ਬਦ ਨਿਵਾਰੇ।
ਜਿਹੜੇ ਮਨ ਦੇ ਫੁਰਨੇ ਆ ਨਾ ਉੱਠਦੇ, ਇਹ ਸ਼ਬਦ ਦੀ ਕਮਾਈ ਕਰਕੇ ਗੁਰਮੁਖਾਂ ਨੇ ਮੇਟ ਲਏ ਆ।
ਰਸਨਾ ਸਹਿਜ ਸੁਭਾਈ।
ਰਸਨਾ ਵੀ ਸੁਤੇ ਸਿੱਧ ਮਹਾਰਾਜ ਦੀ ਸੋਭਾ ਵਿੱਚ ਜੁੜੀ ਹੋਈ ਹੈ, ਭਾਉਂਦਾ ਪਰਮੇਸ਼ਰ ਦੀ ਪ੍ਰੀਤੀ।
ਸਤਿਗੁਰ ਮਿਲ ਰਹੀਐ ਸਦ ਆਪਣੇ।
ਆਪਣੇ ਸਤਿਗੁਰੂ ਹੈ, ਹੋਰ ਕੋਈ ਨਹੀਂ ਦੁਨੀਆ 'ਚ, ਸਦਾ ਉਹਨਾਂ ਦੇ ਨਾਲ ਮਿਲ ਕੇ ਰਹਿਣਾ ਕਰੀਏ।
ਜਿਨ ਹਰ ਸੇਤੀ ਲਿਵ ਲਾਈ।
ਸਤਿਗੁਰੂ ਮਹਾਰਾਜ ਸਾਹਿਬ ਕਹੇ ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਲ ਬਿਰਤੀ ਨੂੰ ਜੋੜਤਾ ਸਿੱਖਾਂ ਦੀ ਨੂੰ।
ਮਨ ਸ਼ਬਦ ਮਰੈ ਤਾਂ ਮੁਕਤ ਹੋਵੈ।
ਇਹ ਭਾਈ ਇਹ ਮਨ ਜਦੋਂ ਸ਼ਬਦ ਕਰਕੇ ਜੀਵਤ ਭਾਵ ਵੱਲੋਂ ਮਰੇ ਤਾਂ ਇਹ ਮੁਕਤ ਹੋ ਸਕਦਾ ਹੈ।
ਹਰ ਚਰਣੀ ਚਿਤ ਲਾਈ।
ਇਹ ਜੀਵਤ ਭਾਵ ਤੋਂ ਕਿਵੇਂ ਮਰੇ? ਅਕਾਲ ਪੁਰਖ ਦੇ ਚਰਨਾਂ ਕਮਲਾਂ ਚਿੱਤ ਦੀ ਬਿਰਤੀ ਨੂੰ ਲਾਉਣਾ ਕਰੇ।
ਹਰ ਸਰ ਸਾਗਰ ਸਦਾ ਜਲ ਨਿਰਮਲ।
ਹਰੀ ਤਾਂ ਭਾਈ ਸਾਗਰ ਸਮੁੰਦਰ ਦੇ ਸਦਰਸ ਹੈ, ਸਦਾ ਨਿਰਮਲ ਉਜਲ ਉਪਦੇਸ਼ ਰੂਪੀ ਜਲ ਹੈ, ਚੇਤਨ ਰੂਪੀ ਜਲ ਉਜਲ ਹੈ ਜਿਸ ਦਾ।
ਨਾਵੈ ਸਹਿਜ ਸੁਭਾਈ।
ਜਿਹੜਾ ਸ਼ਾਂਤੀ ਸੁਭਾਅ ਧਾਰਨੇ ਇਸ਼ਨਾਨ ਕਰੇ ਕੋਈ ਹਮੇਸ਼ਾ।
ਸ਼ਬਦ ਵਿਚਾਰ ਸਦਾ ਰੰਗ ਰਾਤੇ।
ਗੁਰੂ ਸਾਹਿਬ ਦੇ ਸ਼ਬਦ ਦੇ ਉਪਦੇਸ਼ ਨੂੰ ਵਿਚਾਰ ਕੇ ਸਦਾ ਪ੍ਰੇਮ ਰੰਗ ਚ ਰਤੇ ਰਹਿੰਦੇ ਹਨ।
ਹਉਮੈ ਤ੍ਰਿਸ਼ਨਾ ਮਾਰੀ।
ਉਹਨਾਂ ਨੂੰ ਜਿਹੜੀ ਦੇਹ ਦੀ ਹੰਗਤਾ ਸੀ, ਰਸਾਂ ਕਸਾਂ ਤ੍ਰਿਸ਼ਨਾ ਸੀ, ਇਹ ਨਾਮ ਦੇ ਪ੍ਰਤਾਪ ਕਰਕੇ ਮਾਰ ਲਈ, ਮੇਟ ਲਈ ਹੈ।
ਅੰਤਰ ਨਿਹ ਕੇਵਲ ਹਰ ਰਵਿਆ।
ਅੰਦਰ ਨੇ ਕੇਵਲ ਸੁੱਧ ਸਰੂਪ ਜੋ ਹਰੀ ਹੈ, ਨੇ ਵਿਸ਼ੇਸ਼ ਕਰਕੇ ਕੇਵਲ ਰੂਪ ਇੱਕੋ ਇੱਕ ਹੈ, ਉਸ ਨੂੰ ਰਵਿਆ ਉਚਾਰਿਆ ਹੈ।
ਸਭ ਆਤਮ ਰਾਮ ਮੁਰਾਰੀ।
ਸਾਰਿਆਂ 'ਚ ਵਾਹਿਗੁਰੂ ਨੂੰ ਦਿਵ ਦ੍ਰਿਸ਼ਟੀ ਐਸੀ ਜਗਾਤੀ ਜਿਵੇਂ ਪਾਰਸ ਦੀ ਕਲਾ ਨਾਲ ਅੱਠੇ ਧਾਤਾਂ ਸੋਇਨਾ ਹੀ ਚਮਕ ਆਉਂਦੀਆਂ ਬਣ ਕੇ। ਐ ਮਹਾਰਾਜ ਦੇ ਸ਼ਬਦ ਨਾਲ ਹਰੀ ਦਾ ਆਤਮ ਰਾਮ ਨੂੰ ਹੀ ਵਿਚਾਰਨ, ਸਾਰਿਆਂ ਦਾ ਆਪਣਾ ਆਪ ਰੂਪ ਰਮਿਆ ਹੋਇਆ ਪਰਮੇਸ਼ਰ ਹੀ ਵਿਚਾਰ ਲਿਆ।
ਸੇਵਕ ਸੇਵ ਰਹੇ ਸਚ ਰਾਤੇ।
ਅਤੇ ਹੈ ਸੱਚ 'ਚ ਰੰਗੇ ਹੋਏ, ਫਿਰ ਹੰਕਾਰ ਨਹੀਂ ਕਰਦੇ ਮੈਂ ਉਹੋ ਹੀ ਹਾਂ ਕਾਨੇ ਵਾਂਗੂ। ਉਹ ਸੱਚੇ 'ਚ ਰੰਗੇ ਹੋਏ ਸੇਵਕ ਬਣ ਕੇ ਆਪ ਜਪਦੇ, ਹੋਰਨਾਂ ਨੂੰ ਜਪਾਉਂਦੇ ਐ, ਇਹ ਸੇਵਾ ਕਰਦੇ ਰਹਿੰਦੇ ਹਨ ਗੁਰਸਿੱਖ।
ਜੋ ਤੇਰੇ ਮਨ ਭਾਣੇ।
ਉਹ ਮਹਾਰਾਜ ਸੇਵਕ ਭਾਵ ਵਾਲੇ, ਭਾਵ ਭਗਤੀ ਵਾਲੇ ਤੇਰੇ ਮਨ 'ਚ ਭਾਗੇ ਚੰਗੇ ਲੱਗੇ ਆਏ ਹਨ।
ਦੁਬਦਾ ਮਹਿਲ ਨਾ ਪਾਵੈ ਜਗ ਝੂਠੀ।
ਜਿਹਦੇ ਅੰਦਰ ਦੁਬਿਧਾ ਤੇ ਚਿੱਤਾ 'ਚ ਮਨ ਹੈ, ਉਹ ਮਹੱਲ ਸਰੂਪ ਨੂੰ ਨਹੀਂ ਪਾ ਸਕਦੇ। ਜਗ ਦੀ ਝੂਠੀ ਪ੍ਰੀਤੀ ਹੈ ਉਹਨਾਂ ਦੀ।
ਗੁਣ ਅਵਗਣ ਨਾ ਪਛਾਣੇ।
ਉਹਨਾਂ ਨੂੰ ਗੁਣਾਂ ਦਾ ਧਾਰਨ ਕਰਨਾ, ਔਗਣਾਂ ਦਾ ਤਿਆਗ ਦੀ ਪਛਾਣ ਹੀ ਨਹੀਂ ਕਰਦੇ ਐਸੇ ਪੁਰਖ।
ਆਪੇ ਮੇਲ ਲਏ ਅਕਥ ਕਥੀਐ।
ਜਿਹਨੂੰ ਆਪ ਸਤਿਗੁਰਾਂ ਦੁਆਰਾ ਮੇਲ ਲੈਂਦਾ, ਅਕਥ ਸਰੂਪ ਲੱਖਣਾਂ ਦੁਆਰਾ, ਮਹਾਰਾਜ ਸਾਹਿਬ ਤਟਸਥੀ ਲੱਖਣਾਂ ਦੁਆਰਾ ਸਰੂਪ ਦਾ ਕਥਨ ਕਰਦੇ ਹਨ।
ਸੱਚ ਸ਼ਬਦ ਸੱਚ ਬਾਣੀ।
ਸੱਚਾ ਗੁਰਾਂ ਦਾ ਸ਼ਬਦ ਉਪਦੇਸ਼ ਹੈ, ਸੱਚੀ ਗੁਰੂ ਸਾਹਿਬ ਦੀ ਬਾਣੀ ਹੈ ਉਚਾਰਨ ਕੀਤੀ ਹੋਈ, ਸੱਚਾ ਬ੍ਰਹਮ ਹੈ, ਸੱਚੀ ਉਹਦੀ ਧੁਰ ਕੀ ਬਾਣੀ ਹੈ ਇਹ, ਜਿਸ ਦੀ ਸੱਚੀ ਤੁਰੀਆ ਰੂਪ ਬਾਣੀ ਬਣਾਵਟ ਜਿਹੜੀ ਹੈ, ਸਾਖੀ ਰੂਪ ਸਾਰਿਆਂ 'ਚ ਆਤਮਾ ਰੂਪ ਹੈ। ਇਹ ਸੱਚਾ ਉਪਦੇਸ਼ ਹੈ ਗੁਰਾਂ ਦਾ ਤੇ ਸੱਚੀ ਉਹਨਾਂ ਦੀ ਬਣਾਵਟ ਹੈ। ਜਿਨ ਜਾਤਾ ਸੋ ਤਿਸਹੀ ਜਿਹਾ ਹੋ ਗਿਆ।
ਨਾਨਕ ਸਾਚੇ ਸੱਚ ਸਮਾਣੇ।
ਸਤਿਗੁਰੂ ਜੀ ਕਹਿੰਦੇ ਸੱਚੇ ਨਾਮ ਨੂੰ ਜਪਣ ਵਾਲੇ ਸੱਚ ਸਰੂਪ 'ਚ ਸਮਾ ਗਏ ਹਨ,
ਹਰ ਕਾ ਨਾਮ ਵਖਾਣੀ।
ਜੋ ਪਰਮੇਸ਼ਰ ਦੇ ਨਾਮ ਦਾ ਅਭਿਆਸ ਕਥਨ ਕਰਦੇ ਰਹਿੰਦੇ ਹਨ ਹਰ ਵਕਤ।
ਸਾਰਗ ਮਹੱਲਾ ਤੀਜਾ। ਮਨ ਮੇਰੇ ਹਰ ਕਾ ਨਾਮ ਅਤ ਮੀਠਾ।
ਹੇ ਮੇਰੇ ਪਿਆਰੇ ਮਨਾ, ਜਿੰਨੇ ਦੁਨੀਆ ਦੇ ਮਿੱਠੇ ਰਸ ਮੰਨੇ ਆ ਸਾਰਿਆਂ ਤੋਂ ਸਭੇ ਵਸਤੂ ਕੌੜੀਆਂ, ਸੱਚੇ ਨਾਮ ਮੀਠਾ। ਪਰਮੇਸ਼ਰ ਦਾ ਨਾਮ ਅਤਿਅੰਤ ਮਿੱਠਾ ਪਿਆਰਾ ਹੈ। ਮਿੱਠੀਆਂ ਚੀਜ਼ਾਂ ਖਾ ਕੇ ਮਗਰੋਂ ਮਨ ਜਿਹੜਾ ਹੈ ਉਹ ਜ਼ਬਾਨ ਬੇਸਵਾਦ ਫਿੱਕੀ ਹੋ ਜਾਂਦੀ ਹੈ। ਪਰਮੇਸ਼ਰ ਦੇ ਨਾਮ ਕਰਕੇ ਬੇਰਸੀ ਨਹੀਂ ਹੁੰਦੀ, ਹਰ ਵਕਤ ਆਨੰਦ 'ਚ ਲੀਨ ਰਹਿੰਦਾ ਹੈ, ਚਿੱਤ ਅਤਿਅੰਤ ਮਿੱਠਾ ਹੈ।
ਜਨਮ ਜਨਮ ਕੇ ਕਿਲਵਿਖ ਭਉ ਭੰਜਨ।
ਮਹਾਰਾਜ ਸਾਹਿਬ ਦਾ ਇਹੋ ਜਿਹਾ ਮਿੱਠਾ ਨਾਮ ਹੈ, ਜਨਮਾਂ ਜਨਮਾਂ ਦੇ ਜਿਹੜੇ ਚਾਰ ਪ੍ਰਕਾਰ ਦੇ ਪਾਪ ਹੈ ਉਹਨਾਂ ਨੂੰ ਵੀ ਭੰਨਣ ਵਾਲਾ ਹੈ ਅਤੇ ਸੱਤ ਪ੍ਰਕਾਰ ਦੇ ਭੈ ਨੂੰ ਵੀ ਭੰਨਣ ਵਾਲਾ ਹੈ।
ਗੁਰਮੁਖ ਏਕੋ ਡੀਠਾ।
ਗੁਰਮੁਖਾਂ ਦੀ ਦਿਵ ਦ੍ਰਿਸ਼ਟੀ ਜਾਗ ਪੈਂਦੀ, ਕੋਈ ਵਾਹਿਗੁਰੂ ਦਿਸਿਆ ਆਉਂਦਾ ਹੈ, ਜਿਵੇਂ ਖੰਡ ਦੇ ਖਿਡੌਣਿਆਂ 'ਚ ਖੰਡ ਹੀ ਦਿਸ ਆਉਂਦੀ ਹੈ, ਜਿਵੇਂ ਪਾਣੀ ਦੀਆਂ ਲਹਿਰਾਂ 'ਚ ਪਾਣੀ ਦਿਸ ਆਉਂਦਾ, ਜਿਵੇਂ ਸੋਨੇ ਦੇ ਗਹਿਣਿਆਂ 'ਚ ਸੋਨਾ ਹੀ ਦਿਸ ਆਉਂਦਾ। ਇਸ ਪ੍ਰਕਾਰ ਗੁਰਮੁਖਾਂ ਨੇ ਕੋਈ ਦੇਖਿਆ ਹੈ।
ਰਹਾਉ। ਕੋਟ ਕੋਟੰਤਰ ਕੋਟ ਕੋਟੰਤਰ ਕੇ ਪਾਪ ਵਿਨਾਸ਼ਨ।
ਜਿਹੜੇ ਕਰੋੜਾਂ ਪਾਪ ਸਾਧ ਸੰਗਤ ਜੀ ਕੁਟੰਤਰ ਕਰੋੜਾਂ ਹੀ ਅੰਦਰ ਪਾਪ ਅੰਤਰਾ ਪਾਉਣ ਵਾਲੇ ਵਾਹਿਗੁਰੂ ਤੋਂ ਕਰੋੜਾਂ ਜਨਮਾਂ 'ਚ ਕੀਤੇ ਹੋਏ, ਕਰੋੜਾਂ ਹੀ ਪਾਪਾਂ ਦੇ ਕੋਟ ਕਿਲੇ ਉਸਰੇ ਹੋਏ ਹੈ, ਉਹ ਸਾਰਿਆਂ ਨੂੰ ਮਹਾਰਾਜ ਨੇ ਨਾਸ਼ ਕਰਨ ਵਾਲਾ ਹੈ ਨਾਮ।
ਹਰ ਸਾਚਾ ਮਨ ਭਾਇਆ।
ਜਿਨ੍ਹਾਂ ਦੇ ਮਨ 'ਚ ਸੱਚਾ ਹਰੀ ਦਾ ਨਾਮ ਭਾ ਗਿਆ, ਚੰਗਾ ਲੱਗਿਆ ਹੈ।
ਹਰ ਬਿਨ ਅਵਰ ਨਾ ਸੂਝੈ ਦੂਜਾ।
ਸਾਨੂੰ ਤਾਂ ਕਰਤਾਰ ਤੋਂ ਬਿਨਾਂ ਹੋਰ ਦਿਸਦਾ ਹੀ ਨਹੀਂ, ਐਸੀ ਦਿਵ ਦ੍ਰਿਸ਼ਟੀ ਜਾਗ ਪਈ ਹੈ। ਦੂਸਰਾ ਸਤਿਗੁਰਾਂ ਨੂੰ ਇੱਕੋ ਅਦਵੈਤ ਹੀ ਸਮਝਾ ਦਿੱਤਾ ਹੈ ਕਿਰਪਾ ਦ੍ਰਿਸ਼ਟੀ ਕਰਕੇ।
ਸਤਿਗੁਰ ਏਕ ਬੁਝਾਇਆ। ਪ੍ਰੇਮ ਪਦਾਰਥ ਜਿਨ ਘਟ ਵਸਿਆ।
ਇਹ ਭਾਈ ਦਰਸ਼ਨ ਉਹਨੂੰ ਹੁੰਦੇ ਹੈ ਜਿਨ੍ਹਾਂ ਦੇ ਪ੍ਰੇਮ ਰੂਪੀ ਪਦਾਰਥ ਹਿਰਦੇ 'ਚ ਵਸ ਗਿਆ ਹੈ।
ਸਹਜੇ ਰਹੇ ਸਮਾਈ।
ਉਹ ਸੁਤੇ ਸਿੱਧ ਮਹਾਰਾਜ 'ਚ ਲੀਨ ਹੋਏ ਰਹਿੰਦੇ, ਮਿਲੇ ਰਹਿੰਦੇ ਹਨ।
ਸ਼ਬਦ ਰਤੇ ਸੇ ਰੰਗ ਚਲੂਲੇ,
ਜੋ ਗੁਰੂ ਸ਼ਬਦ ਵਿੱਚ ਰੰਗੇ ਹੈ, ਉਹ ਚਲੂਲੇ ਗਾੜ੍ਹੇ ਰੰਗ 'ਚ ਪਰਮੇਸ਼ਰ ਦੇ ਰੰਗ 'ਚ ਰੰਗੇ ਗਏ ਹਨ।
ਰਾਤੇ ਸਹਿਜ ਸੁਭਾਈ।
ਸੁਤੇ ਸਿੱਧ ਰੰਗੇ ਹੀ ਰਹਿੰਦੇ ਆ ਸ਼ਾਂਤੀ ਸੁਭਾਅ ਧਾਰ ਕੇ।
ਰਸਨਾ ਸ਼ਬਦ ਵਿਚਾਰ ਰਸ ਰਾਤੀ,
ਉਹਨਾਂ ਦੀ ਰਸਨਾ ਵੀ ਜਿਹੜੀ ਹੈ ਗੁਰੂ ਸਾਹਿਬ ਦੇ ਸ਼ਬਦ ਦੇ ਵਿਚਾਰ ਦੇ ਰਸ ਪ੍ਰੇਮ 'ਚ ਰੰਗੀ ਜਾਂਦੀ ਹੈ।
ਲਾਲ ਭਈ ਰੰਗ ਲਾਈ।
ਅਤੇ ਰਸਨਾ ਸ਼ਬਦ
ਰਸਨਾ ਸ਼ਬਦ ਵਿਚਾਰ ਰਸ ਰਾਤੀ,
ਰਸਨਾ ਗੁਰੂ ਸ਼ਬਦ ਦੇ ਵਿਚਾਰ ਦੇ ਪ੍ਰੇਮ ਰਸ 'ਚ ਰੰਗੀ ਗਈ ਹੈ
ਲਾਲ ਭਈ ਰੰਗ ਲਾਈ।
ਅਤੇ ਲਾਲ ਪ੍ਰੇਮਣ ਹੋ ਗਈ ਹੈ। ਰੰਗ ਪ੍ਰੇਮ ਲਾ ਕੇ ਲਾਲ ਭਗਤੀ ਦੇ ਸਹਿਤ, ਲਾਲ ਗਿਆਨ ਦੀ ਲਾਲੀ ਦੇ ਸਹਿਤ ਹੋ ਗਈ ਹੈ। ਰੰਗ ਪ੍ਰੇਮ ਜਿਨ੍ਹਾਂ ਦੀ ਬਿਰਤੀ ਨੂੰ ਲਾਉਣਾ ਕੀਤਾ ਹੈ।
ਰਾਮ ਨਾਮ ਨਿਹ ਕੇਵਲ ਜਾਣਿਆ,
ਨੇ ਕੇਵਲ ਸੁੱਧ ਸਰੂਪ ਪਰਮੇਸ਼ਰ ਰਾਮ ਦੇ ਨਾਮ ਦੁਆਰਾ ਜਾਣਿਆ ਹੈ।
ਮਨ ਤ੍ਰਿਪਤਿਆ ਸਾਂਤ ਆਈ।
ਮਨ ਉਹਨਾਂ ਰੱਜ ਗਿਆ ਪਦਾਰਥਾਂ ਵੱਲੋਂ, ਸ਼ਾਂਤੀ ਆ ਕੇ ਸਾਰੀਆਂ ਵਾਸ਼ਨਾ ਨਿਵਰਤੀ ਰੂਪ ਸ਼ਾਂਤੀ ਆ ਗਈ।
ਪੰਡਤ ਪੜ ਪੜ ਮੋਨੀ ਸਭ ਥਾਕੇ,
ਦੇਖ ਲਓ, ਇਸ ਤਰ੍ਹਾਂ ਲਿਵ ਲਾਈ ਤੋਂ ਬਗੈਰ ਪੰਡਤ ਵਿਦਵਾਨ ਵਿਦਿਆ ਨੂੰ ਪੜ੍ਹ ਪੜ੍ਹ ਕੇ ਮੋਨੀ ਬੁੱਲ ਘੁੱਟ ਘੁੱਟ ਕੇ ਮੌਨ ਧਾਰ ਕੇ ਸਾਰੇ ਥੱਕ ਗਏ ਹਨ।
ਭ੍ਰਮ ਭੇਖ ਥੱਕੇ ਭੇਖ ਧਾਰੀ।
ਅਤੇ ਭੇਖਾਂ ਨੂੰ ਧਾਰਨ ਵਾਲੇ ਭੇਖਾਂ 'ਚ ਭਰਮ ਭਰਮ ਕੇ ਥੱਕ ਗਏ ਵੀ ਫਲਾਨਾ ਭੇਖ ਚੰਗਾ, ਫਲਾਨਾ ਭੇਖ ਚੰਗਾ, ਇਸ ਪ੍ਰਕਾਰ ਫਸੇ ਰਹਿੰਦੇ ਹਨ।
ਗੁਰ ਪ੍ਰਸਾਦ ਨਿਰੰਜਨ ਪਾਇਆ,
ਸਤਿਗੁਰਾਂ ਦੀ ਕਿਰਪਾ ਜਿਨ੍ਹਾਂ ਤੇ ਉਹਨਾਂ ਨੇ ਗ੍ਰਸਤ ਵਿੱਚ ਰਹਿੰਦਿਆਂ ਹੀ ਪਰਮੇਸ਼ਰ ਨੂੰ ਪਾ ਲਿਆ, ਸੁੱਧ ਸਰੂਪ ਨੂੰ।
ਸਾਚੈ ਸ਼ਬਦ ਵਿਚਾਰੀ।
ਸੱਚੇ ਗੁਰਾਂ ਦੀ ਸ਼ਬਦ ਦੀ ਵਿਚਾਰਵਾਨ ਹੋ ਗਏ ਉਹ।
ਆਵਾ ਗਉਣ ਨਿਵਾਰ ਸਚ ਰਾਤੇ,
ਉਹਨਾਂ ਦਾ ਆਵਾਗੌਣ ਜੰਮਣ ਮਰਨ ਮਾਰਨ ਮੇਟ ਦਿੱਤਾ ਹੈ। ਸੱਚ ਸਰੂਪ 'ਚ ਉਹਨਾਂ ਦੇ ਚਿੱਤ ਰੰਗੇ ਗਏ ਹਨ।
ਸਾਚ ਸ਼ਬਦ ਮਨ ਭਾਇਆ।
ਸੱਚਾ ਗੁਰਾਂ ਦਾ ਸ਼ਬਦ ਉਪਦੇਸ਼ ਉਹਨਾਂ ਦੇ ਮਨ ਚੰਗਾ ਲੱਗਾ ਹੈ, ਸੱਚਾ ਬ੍ਰਹਮ ਮਨ 'ਚ ਭਾ ਗਿਆ ਹੈ।
ਸਤਿਗੁਰ ਸੇਵ ਸਦਾ ਸੁਖ ਪਾਈਐ,
ਜਿਨ੍ਹਾਂ ਜਿਨ੍ਹਾਂ ਨੂੰ ਭਾਈ ਸਤਿਗੁਰਾਂ ਦੀ ਸੇਵਾ ਕੀਤੀ ਹੈ, ਸਦਾ ਸੁਖ ਪਾਇਆ ਹੈ। ਅੱਗੇ ਨੂੰ ਜੋ ਜੋ ਸੇਵਾ ਕਰਨਗੇ ਸਦਾ ਸੁਖ ਨੂੰ ਪਾਈਏ ਪਾ ਲਵਾਂਗੇ।
ਜਿਨ ਵਿੱਚੋਂ ਆਪ ਗਵਾਇਆ।
ਪਰ ਸਦਾ ਸੁਖ ਉਹਨਾਂ ਨੂੰ ਮਿਲਿਆ ਜਿਨ੍ਹਾਂ ਨੇ ਆਪਾ ਭਾਵ ਅੰਦਰੋਂ ਹੰਕਾਰ ਗਵਾ ਦਿੱਤਾ ਹੈ।
ਸਾਚੈ ਸ਼ਬਦ ਸਹਿਜ ਧੁਨ ਉਪਜੈ,
ਸੱਚੇ ਗੁਰਾਂ ਦੇ ਸ਼ਬਦ ਕਰਕੇ ਸ਼ਾਂਤੀ ਵਾਲੀ ਧੁਨੀ ਅੰਦਰੋਂ ਪ੍ਰਗਟ ਹੁੰਦੀ ਹੈ। ਹਰ ਵਕਤ Simran ਪ੍ਰਭ ਕੈ Simran ਅਨਹਦ ਝੁਨਕਾਰ ਬਣੀ ਰਹਿੰਦੀ ਹੈ।
ਮਨ ਸਾਚੈ ਲਿਵ ਲਾਈ।
ਜਿਨ੍ਹਾਂ ਦੇ ਮਨ ਸੱਚੇ ਸਰੂਪ 'ਚ ਲਿਵ ਬਿਰਤੀ ਨੂੰ ਲਾਇਆ ਜੋੜਿਆ ਹੈ।
ਆਗਮ ਅਗੋਚਰ ਨਾਮ ਨਿਰੰਜਨ,
ਆਗਮ ਜੋ ਪਰਮੇਸ਼ਰ ਹੈ, ਇੰਦਰੀਆਂ ਦੇ ਵਿਸ਼ੇ ਹੈ, ਉਹ ਨਿਰੰਜਨ ਦੇ ਨਾਮ ਨੂੰ ਗੁਰਮੁਖਾਂ ਨੂੰ ਮਨ 'ਚ ਵਸਾਉਣਾ ਕੀਤਾ ਹੈ।
ਗੁਰਮੁਖ ਮਨ ਵਸਾਈ। ਏਕ ਸਮਹਿ ਸਭ ਜਗਤੋ ਵਰਤੈ,
ਉਹ ਉਹਨਾਂ ਨੂੰ ਐਸਾ ਬ੍ਰਹਮ ਗਿਆਨ ਹੋਇਆ ਕਿ ਅਦਵੈਤ ਰੂਪ ਵਿੱਚ ਹੀ ਸਾਰਾ ਜਗਤ ਅਧਿਆਸ ਰੂਪ ਹੋ ਕੇ ਕਲਪਿਤ ਰੂਪ ਹੋ ਕੇ ਵਰਤ ਰਿਹਾ ਹੈ।
ਵਿਰਲਾ ਏਕ ਪਛਾਣੈ।
ਤੇ ਅਦਵੈਤ ਰੂਪ ਨੂੰ ਜੋਤੀ ਜਹ ਜਹ ਦੇਖਾਂ ਤੇ ਜੋਤ ਤੁਮਾਰੀ ਤੇਰਾ ਰੂਪ ਕਨੇਹਾ। ਇੱਕ ਅਦਵੈਤ ਨੂੰ ਕੋਈ ਕੋਈ ਬਿਰਲਾ ਅਧਿਕਾਰੀ ਹੈ ਜਿਹੜਾ ਪਛਾਣਦਾ ਗੁਰਾਂ ਦੁਆਰਾ।
ਸ਼ਬਦ ਮਰੈ ਤਾਂ ਸਭ ਕਿਛ ਸੂਝੈ।
ਜੇ ਭਾਈ ਗੁਰਾਂ ਦੇ ਸ਼ਬਦ ਕਰਕੇ ਵਾਸ਼ਨਾ ਮਰ ਜਾਵੇ, ਜੀਵਤ ਭਾਵ ਤੋਂ ਮਰ ਜਾਵੇ, ਤਾਂ ਸਭ ਕੁਛ ਦੇ ਅੰਦਰ ਪਰਮੇਸ਼ਰ ਹੀ ਦਿਸ ਆਉਂਦਾ ਹੈ।
ਅਨਦਿਨ ਏਕੋ ਜਾਣੈ,
ਰਾਤ ਨੂੰ ਇੱਕ ਅਦਵੈਤ ਰੂਪ ਨੂੰ ਜਾਣਦਾ ਹੈ, ਵਿਦਿਆ ਰੂਪੀ ਰਾਤ ਤੋਂ ਬ੍ਰਹਮ ਗਿਆਨ ਰੂਪੀ ਦਿਨ ਹੋ ਜਾਂਦਾ ਹੈ।
ਜਿਸਨੂੰ ਨਦਰ ਕਰੇ ਸੋਈ ਜਨ ਬੂਝੈ।
ਜਿਨ੍ਹਾਂ ਤੇ ਸੱਚੇ ਪਾਤਸ਼ਾਹ ਕਿਰਪਾ ਦ੍ਰਿਸ਼ਟੀ ਕਰਦੇ ਹੈ, ਉਹੀ ਗੁਰਾਂ ਤੋਂ ਪੁੱਛਦੇ ਹਨ, ਉਹੀ ਸਮਝਦੇ ਹੈ ਜਨ ਪ੍ਰੇਮੀ।
ਹੋਰ ਕਹਿਣਾ ਕਥਨ ਨਾ ਜਾਈ।
ਹੋਰ ਭਾਈ ਸ਼ਕਤੀ ਬਿਰਤੀ ਕਰ ਕਹੇ ਮੈਂ ਕਹਿ ਸਕਦਾ ਹਾਂ, ਇਉਂ ਕਥਨ ਨਹੀਂ ਕੀਤਾ ਜਾ ਸਕਦਾ। ਕਹੇ ਹੋਏ ਵਾਕਾਂ ਨੂੰ ਜੇ ਕੋਈ ਕਹਿਣਾ ਕਰੇ ਵੇਦਾਂ ਸ਼ਾਸਤਰਾਂ ਦੁਆਰਾ ਕਥਨ ਨਹੀਂ ਕੀਤਾ ਜਾਂਦਾ ਉਸ ਰੂਪ।
ਨਾਨਕ ਨਾਮ ਰਤੇ ਸਦਾ ਬੈਰਾਗੀ।
ਇਸ ਤਰ੍ਹਾਂ ਕਹਿਣੇ ਕਰਕੇ ਉਹ ਕਥਨ 'ਚ ਆਉਂਦਾ ਨਹੀਂ, ਅਕਥ ਸਰੂਪ ਹੈ।
ਨਾਨਕ ਨਾਮ ਰਤੇ ਸਦਾ ਬੈਰਾਗੀ।
ਸਤਿਗੁਰੂ ਜੀ ਕਹਿੰਦੇ ਜੋ ਨਾਮ 'ਚ ਰੰਗੇ ਸਦਾ ਵੈਰਾਗਵਾਨ ਹਨ ਸੰਸਾਰ ਤੋਂ।
ਏਕ ਸ਼ਬਦ ਲਿਵ ਲਾਈ।
ਇੱਕ ਸ਼ਬਦ ਗੁਰਾਂ ਦੇ ਕਰਕੇ ਵਾਹਿਗੁਰੂ ਜੀ ਲਿਵ ਲਗਾਈ ਹੈ ਉਹਨਾਂ ਨੇ।